ਪਿਛਲੇ ਦਿਨਾਂ ਤੁਸੀਂ ਦੇਖਿਆ 12 ਤਰੀਕ ਨੂੰ ਕਨੇਕਾ ਬਾਂਗਰ ਬਲਾਸਟ ਹੋਇਆ ਸੀਗਾ ਜੀ ਔਰ 20 ਤਰੀਕ ਨੂੰ ਬਡਾਲਾ ਬਾਂਗਰ ਬਲਾਸਟ ਕੀਤਾ ਸੀ ਔਰ ਇਹਦੀ ਜ਼ਿੰਮੇਵਾਰੀ ਹੈਪੀ ਪਾਸ਼ੀਆਂ ਨਾਂ ਦਾ ਇੱਕ ਕੋਲੋਂ ਗੈਂਗਸਟਰ ਸੀਗਾ ਇੱਥੇ ਫਿਰ ਆਤਵਾਦੀ ਬਣ ਗਿਆ ਉੱਥੇ ਰਿੰਦੇ ਨਾਲ ਮਿਕਸ ਅਪ ਹੋ ਕੇ BKI ਦੇ ਨਾਂ ਤੇ ਇਹ ਜ਼ਿੰਮੇਵਾਰੀਆਂ ਇਹਨਾਂ ਨੇ ਲੈਣੀਆਂ ਸ਼ੁਰੂ ਕਰ ਦਿੱਤੀਆਂ ਮੇਰੇ ਨਾਲ ਇੱਕ ਸ਼ੇਰਾ ਹਣੀ ਨਾ ਦਾ ਵਿਅਕਤੀ ਆ ਉਹ ਵੀ ਇਹਨਾਂ ਦੇ ਨਾਲ ਇਨਵੋਲਡ ਆ ਜੀ ਪਰ ਬਟਾਲਾ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਦੇ ਤਹਿਤ ਬਹੁਤ ਹੀ ਵਧੀਆ ਕੰਮ ਕੀਤਾ ਇਨਵੈਸਟੀਗੇਟ ਕੀਤਾ ਔਰ ਇਸ ਦੀ ਮੁबारकबाद ਹੈ ਬਟਾਲਾ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਕਿ ਬਹੁਤ ਛੇਤੀ ਹੀ ਅਸੀਂ ਇਹਨਾਂ ਸਾਰੇ ਅਕਿਊਜ਼ ਨੂੰ ਫੜ ਲਿਆ ਇਹਦੇ ਟੋਟਲ 5 ਵਿਅਕਤੀ ਇਨਵੋਲਡ ਸਿਗੇ ਅਭਿਜੋਤ ਨਾ ਦਾ ਇਹ ਸਾਰੇ ਪੰਜੇ ਦੇ ਪੰਜੇ ਕਿਲਾ ਲਾਲ ਸਿੰਘ ਦੇ ਰਹਿਣ ਵਾਲੇ ਆ। ਅਭਿਜੋਤ ਨਾ ਦਾ ਜਿਹੜਾ ਬੰਦਾ ਹੈ ਇਹ ਮੇਨ ਨੇ ਪਲਾਨਿੰਗ ਕੀਤੀ ਸੀ। ਇਹ ਡਾਇਰੈਕਟਲੀ ਇਨ ਟੱਚ ਸੀਗਾ ਹੈਪੀ ਪਾਸ਼ਾ ਤੇ ਹਣੀ ਸ਼ੇਰੇ ਨਾਲ। ਪਰ ਇਹ ਪਿਛਲੇ ਸਾਲ ਅਰਮੇਨੀਆ ਗਿਆ ਸੀਗਾ। ਉੱਥੇ ਇਹਦਾ ਹਣੀ ਨਾਲ ਇਹਦਾ ਆਕਸੀ ਰਾਫਤਾ ਹੋਇਆ। ਫਿਰ ਇਹ ਵਾਪਸ ਆ ਜਾਂਦਾ ਆ। ਵਾਪਸ ਆ ਕੇ ਵੀ ਇਹ ਦੋਨਾਂ ਨਾਲ ਆਪਸੀ ਰਾਫਤਾ ਰੱਖਦਾ ਆ ਹੈਪੀ ਪਾਸ਼ਿਆ ਨਾਲ ਵੀ ਤਾਂ ਹਣੀ ਨਾਲ ਦੀ ਫਿਰ ਇਹ ਮੇਨ ਪਲੈਨਿੰਗ ਕਰਦਾ ਪਲੈਨਿੰਗ ਕਰਕੇ ਜੋ ਇਹਨੂੰ ਗ੍ਰਨੇਡ ਸਪਲਾਈ ਕੀਤੇ ਜਾਂਦੇ ਆ ਔਰ ਫਿਰ ਇਹ ਆਪਦੇ ਲੋਕਲ ਜਿਹੜੇ ਹੋਰ ਚਾਰ ਬੰਦੇ ਆ ਇਹਨਾਂ ਨੂੰ ਇਨਕਲੂਡ ਕਰਦਾ ਇਹ ਪੰਜੇ ਦੇ ਪੰਜੇ ਅਰੈਸਟ ਹੋ ਚੁੱਕੇ ਆ ਦੋ ਵਿਅਕਤੀਆਂ ਨੂੰ ਅ ਅਭਿਜੋਤ ਨੂੰ ਤੇ ਜਿਹੜਾ ਗੁਰਜੀਤ ਹੈ ਇਹਨੂੰ ਰਿਕਵਰੀ ਲਈ ਅਸੀਂ ਲੈ ਕੇ ਆ ਰਹੇ ਸੀਗੇ ਇਹਨਾਂ ਨੂੰ ਦੱਸਿਆ ਸੀ ਕਿ ਇੱਥੇ ਪਿਸਟਲ ਆ ਇਥੇ ਇਹਨਾਂ ਨੇ ਪੁਲਿਸ ਤੋਂ ਹੱਥ ਛਡਾ ਕੇ ਆਪਦੇ ਪਿਸਟਲ ਜਿੱਥੇ ਇਹਨਾਂ ਲੁਕੋਏ ਹੋ ਸੀ ਕਰਕੇ ਪੁਲਿਸ ਤੇ ਫਾਇਰਿੰਗ ਕੀਤੀ ਜਿਹਦੇ ਚ ਜ਼ਖਮੀ ਹੋਇਆ ਇਹਨੂੰ ਅਸੀਂ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਆ ਉਹਨੂੰ ਉੱਥੇ ਜਾ ਕੇ ਦੇਖਦੇ ਇਹਨਾਂ ਦੀ ਕੀ ਕੰਡੀਸ਼ਨ ਹੈਗੀ ਆ ਜੀ ਸਰ ਕਿੱਥੇ ਕਿੱਥੇ ਗੋਲੀ ਲੱਗੀ ਇਹਨਾਂ ਦੇ ਇਹ ਹੁਣ ਅਸੀਂ ਜਾ ਕੇ ਦੇਖਾਂਗੇ ਜੀ ਕਿਉਂਕਿ ਇਥੇ ਇਮੀਡੀਏਟਲੀ ਅਸੀਂ ਪਹਿਲਾਂ ਮੌਕੇ ਤੇ ਆਏ ਆ ਉੱਥੇ ਸਾਡੀ ਵੱਖਰੀ ਟੀਮ ਗਈ ਹੋਈ ਆ ਹਸਪੀਟਲ 'ਚ ਇਹ ਬਟਾਲਾ ਹਸਪੀਟਲ 'ਚ ਦਾਖਲ ਆ ਉਥੇ ਇਹ ਜ਼ੇਰੇ ਇਲਾਜ ਹੈਗੇ ਫਿਰ ਦੇਖਾਂਗੇ ਕਿਤੇ ਕੀ ਆ ਔਰ ਇਹ ਫੈਮਿਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਆ ਫੈਮਿਲੀ ਬੈਕਗ੍ਰਾਉਂਡ ਕਿਉਂਕਿ ਇਹ ਅੱਜ ਸਵੇਰੇ ਹੀ ਸਾਰੇ ਅਰੈਸਟ ਹੋਏ ਆ ਔਰ ਇਹ ਸਾਰੇ ਬੰਦੇ ਸੀ ਆ ਬੜੇ ਕੁਛ 26 ਸਾਲ ਦੀ ਏਜ ਦੇ ਵਿੱਚ ਹੀ ਇਹਨਾਂ ਦੇ ਇੱਕ ਗਰੁੱਪ ਹੈ ਔਰ ਇਹ ਸਾਰੇ ਲੋਕ ਮੈਂ ਤੁਹਾਡੇ ਜ਼ਰੀਏ ਸਾਰੇ ਯੂਥ ਨੂੰ ਮੈਂ ਅਪੀਲ ਵੀ ਕਰੂੰਗਾ ਕਿ ਇਹ ਜਿਹੜੇ ਬਾਹਰ ਵਿਅਕਤੀ ਬੈਠੇ ਆ ਇਹ ਮੌਜੂਦ ਨੂੰ ਦੰਗਰਾ ਕਰਕੇ ਖਾਸ ਕਰਕੇ ਹੈਪੀ ਪਾਸ਼ਾ ਸ਼ੇਰਾ ਰਿੰਦਾ ਜਾਂ ਇਹਨਾਂ ਦਾ ਇੱਕ ਸਾਥੀ ਜੀਵਨ ਫੌਜੀ ਵੀ ਹੈ ਇਹਨੇ ਵੀ اسلامਾਬਾਦ ਜਿਹੜਾ ਸਾਡੀ ਉੱਥੇ ਐਸਓਸੀ ਨੇ ਬਹੁਤ ਅੱਛਾ ਕੰਮ ਕਰਕੇ ਉਹ ਵੀ ਟ੍ਰੇਸ ਹੋ ਗਿਆ ਸਵੇਰੇ ਤੁਸੀਂ ਪੜਿਆ ਹੋਣਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹਦੇ ਬਾਰੇ ਦੱਸਿਆ ਗਿਆ ਸੀਗਾ ਇਹ ਯੰਗਸਟਰਸ ਨੂੰ ਗੁੰਮਰਾਹ ਕਰਕੇ ਛੋਟੇ ਛੋਟੇ ਲਾਲਚ ਦੇ ਕੇ ਉਹਨੇ ਇਹ ਜ਼ਿੰਦਗੀਆਂ ਖਰਾਬ ਕਰ ਰਹੀਆਂ ਔਰ ਸਾਡੇ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਐਸਪਾਸਿੰ ਤੋਂ ਪਰਪੈਂਦੇ ਆ। ਤਕਰੀਬਨ ਮੈਂ ਦੱਸ ਦਿੰ ਜੀ। ਤਕਰੀਬਨ ਹੁਣ ਇਸ ਵੇਲੇ ਜੇ ਦੇਖੀਏ ਪਿਛਲੇ 1 ਸਾਲ ਤੋਂ ਉੱਪਰ ਟਾਈਮ ਦੇ ਵਿੱਚ 25 ਤੋਂ 30 ਬੰਦੇ ਆ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੇ ਗੁੰਮਰਾਹ ਹੋ ਕਰਕੇ ਜ਼ਿਲ੍ਹਾ ਦੇ ਵਿੱਚ ਆਪਦੀ ਹੁਣ ਜ਼ਿੰਦਗੀ ਕੱਟ ਰਿਹਾ। ਉਹਨਾਂ ਦੇ ਪਰਿਵਾਰ ਪਿੱਛੇ ਸਾਰੇ ਦੁਖੀ ਆ। ਮਾਪੇ ਦੁਖੀ ਆ। ਮਾਪੇ ਕੁਝ ਕਰ ਨਹੀਂ ਸਕਦੇ ਕਿਉਂਕਿ ਹੁਣ ਉਹਨਾਂ ਨੇ ਕਾਨੂੰਨ ਨੂੰ ਹੱਥ ਲਿਆ। ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਮਿਲਣੀ ਆ। 5-7 ਬੰਦੇ ਜਿਹੜੇ ਘਰੋਂ ਪੁਲਿਸ ਤੋਂ ਭੱਜੇ ਹੋਏ ਆ ਉਹ ਵੀ ਕ੍ਰਾਈਮ ਚ ਇਨਵੋਲਡ ਆ। ਸੋ ਸਾਰੇ ਯੰਗਸਟਰਸ ਨੂੰ ਇਹਨਾਂ ਤੋਂ ਇਹਨਾਂ ਦੀਆਂ ਗੱਲਾਂ ਚਾ ਕੇ ਇਹ ਆਪ ਤਾਂ ਬਾਹਰ ਬੈਠੇ ਆ ਆਪ ਪੈਸੇ ਕਮਾਈ ਜਾ ਰਹੇ ਆ ਔਰ ਇੱਥੇ ਨੌਜਵਾਨ ਬੱਚੇ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ ਸਰ ਜਿਸ ਤਰੀਕੇ ਨਾਲ ਇਹਨਾਂ ਨੇ ਬਲਾਸਟ ਕੀਤੇ ਤਹਿਸ਼ਖ ਦਾ ਮਾਹੌਲ ਸੀ ਲੋਕਾਂ ਚ ਵੀ ਔਰ ਹੁਣ ਜਿੱਦੋਂ ਪੁਲਿਸ ਨੇ ਸਾਰੇ ਟਰੇਸ ਕਰਦੇ ਦੋਵੇਂ ਥਾਣਿਆਂ ਦੇ ਜਿਹੜੇ ਚੌਕੀਆਂ ਦੇ ਵਿੱਚ ਬਲਾ ਹਾਂਜੀ ਮੈਂ ਦੱਸ ਰਿਹਾ ਜੀ ਜਿਹੜਾ ਸਾਡੇ ਬਟਾਲੇ ਦੇ ਵਿੱਚ ਕੰਨੀਆਂ ਦਾ ਬਾਂਗਰ ਹੋਇਆ ਸੀਗਾ ਇਹ ਇਹਨਾਂ ਵੱਲੋਂ ਹੀ ਕੀਤਾ ਗਿਆ ਸੀ ਫਿਰ 20 ਤਰੀਕ ਨੂੰ ਵਡਾਲਾ ਬਾਂਗਰ ਵਿਖੇ ਇਹਨਾਂ ਨੇ ਬਲਾਸਟ ਕੀਤਾ ਸੀਗਾ ਉਹ ਵੀ ਇਹਨਾਂ ਨੇ ਹੀ ਕੀਤਾ ਸੀਗਾ